ਲੋਕ ਮੰਗਦੇ ਸੀ ਉਦੋਂ ਦਿੰਦੇ ਨਹੀਂ।
ਭਾਜੀ, ਜਦ ਨਹੀਂ ਪਾਣੀ ਦਾ ਤਾਂ ਜਦ ਸਵਾਲ ਕਿੱਥੇ ਹੋ ਜਾਂਦੇ ਸੀਗੇ ਉਹ।
ਨਹੀਂ, ਇਹ ਦੇਣੇ ਵਾਲਾ ਪਾਣੀ ਹੈ ਜੀ?
ਨਹੀਂ ਨਹੀਂ, ਇਹ ਦੇਣ ਨਾ ਪਾਣੀ।
ਨਹੀਂ, ਮਤਲਬ ਇਹ ਤਾਂ ਗੱਲ ਉਹ ਹੋ ਗਈ ਵੀ ਜੇ ਤੁਹਾਡੇ ਤੋਂ ਕੋਈ ਪਾਣੀ ਦਾ ਗਲਾਸ ਮੰਗੇ, ਆਪਾਂ ਉਹਦੇ ਦੋ ਬਾਲਟੀਆਂ ਮੂੰਹ ਤੇ ਮਾਰੀਏ ਵੀ ਲੈ ਵੀ ਤੂੰ ਪਹਿਲਾਂ ਮੰਗਦਾ ਸੀ ਪਾਣੀ। ਇਹ ਤਾਂ ਉਹ ਗੱਲ ਹੋ ਗਈ, ਸਵਾਲ ਬਣਦਾ ਯਾਰ। ਦੱਸ, ਕਮਾਲ ਦੀ ਗੱਲ ਹੈ, ਤੁਸੀਂ ਇੱਥੇ ਕੰਮ ਕਰਦੇ ਹੋ।
ਭਾਜੀ ਐਸਾ ਭਾਜੀ ਆਹ ਪਾਣੀ ਇੱਕ ਮਿੰਟ ਮੇਰੀ ਗੱਲ ਮੈਂ
ਨਹੀਂ, ਇਹ ਤਾਂ ਤੁਸੀਂ ਸਾਡੇ ਨਾਲ ਮਜ਼ਾਕ ਕਰ ਰਹੇ ਹੋ। ਸੀਗਾ ਪੰਜਾਬ 16 ਅਗਸਤ ਤੋਂ ਪਹਿਲਾਂ, ਉਦੋਂ ਇੱਥੇ ਪਾਣੀ ਇਕੱਠਾ ਕੀਤਾ ਪਹਿਲਾਂ?
ਹਾਂਜੀ, ਪਹਿਲਾਂ ਇਕੱਠਾ ਹੋਇਆ ਜੀ। ਭਾਜੀ ਪਾਣੀ ਜੇ ਲੋਕ ਪਾਣੀ ਮੰਗਦੇ ਸੀਗੇ ਪਹਿਲਾਂ, ਹੁਣ ਜਦ ਦਈਏ ਪਾਣੀ ਉਹਨੂੰ, ਉਹ ਹੁਣ ਕਹਿੰਦੇ ਸਾਨੂੰ ਲੋੜ ਨਹੀਂ ਪਾਣੀ ਦੀ।
ਭਾਜੀ, ਕਿਹੜੀ ਤੁਸੀਂ ਗੱਲ ਕਰਦੇ ਹੋ?
ਜਿੱਦਾਂ
ਦੱਸ, ਕਮਾਲ ਕਰਦੇ ਹੋ ਤੁਸੀਂ, ਕਿਹੋ ਜਿਹਾ ਜਵਾਬ ਦੇ ਰਹੇ ਹੋ?
ਭਾਜੀ
ਕਹਿੰਦੇ ਹੁਣ ਪਾਣੀ ਦੇ ਰਹੇ ਆ, ਲੋਕ ਮੰਗਦੇ ਨਹੀਂ।
ਭਾਜੀ ਹੁਣ ਇਹ ਨਹੀਂ ਭਾਜੀ, ਤਬਾਹ ਤਾਂ ਹੋ ਗਏ ਉਹ ਭਾਜੀ, ਤੁਹਾਡੇ ਨਾਲ ਸਹਿਮਤ ਅਸੀਂ।
ਇਹ ਪਾਣੀ ਦੇਣੇ ਵਾਲਾ ਹੈਗਾ ਜੀ? ਲੋਕਾਂ ਦੇ ਘਰ ਤਬਾਹ ਹੋ ਗਏ, 24 ਤੇ 25 ਲੋਕਾਂ ਦੀਆਂ ਮੌਤਾਂ ਹੋ ਗਈਆਂ। ਨਹੀਂ, ਫਿਰ ਇਹ ਸਵਾਲ ਦਾ ਜਵਾਬ ਦੇਣਾ ਬਣਦਾ।
ਉਹ
ਤੁਸੀਂ ਕਹਿੰਦੇ ਉਦੋਂ ਲੋਕ ਮੰਗਦੇ ਸੀ, ਉਦੋਂ ਦਿੰਦੇ ਨਹੀਂ।
ਭਾਜੀ ਜਦ ਨਹੀਂ ਪਾਣੀ ਦਾ ਤਾਂ ਜਦ ਸਵਾਲ ਕਿੱਥੇ ਹੋ ਜਾਂਦੇ ਸੀਗੇ ਉਹ।
ਨਹੀਂ, ਇਹ ਦੇਣੇ ਵਾਲਾ ਪਾਣੀ ਹੈ ਜੀ?
ਨਹੀਂ ਨਹੀਂ, ਇਹ ਦੇਣ ਨਾ ਪਾਣੀ।
ਨਹੀਂ, ਮਤਲਬ ਇਹ ਤਾਂ ਗੱਲ ਉਹ ਹੋ ਗਈ ਵੀ ਜੇ ਤੁਹਾਡੇ ਤੋਂ ਕੋਈ ਪਾਣੀ ਦਾ ਗਲਾਸ ਮੰਗੇ, ਆਪਾਂ ਉਹਦੇ ਦੋ ਬਾਲਟੀਆਂ ਮੂੰਹ ਤੇ ਮਾਰੀਏ ਵੀ ਲੈ ਵੀ ਤੂੰ ਪਹਿਲਾਂ ਮੰਗਦਾ ਸੀ ਪਾਣੀ। ਇਹ ਤਾਂ ਉਹ ਗੱਲ ਹੋ ਗਈ, ਸਵਾਲ ਬਣਦਾ ਯਾਰ। ਦੱਸ, ਕਮਾਲ ਦੀ ਗੱਲ ਹੈ, ਤੁਸੀਂ ਇੱਥੇ ਕੰਮ ਕਰਦੇ ਹੋ।
ਭਾਜੀ ਐਸਾ ਭਾਜੀ ਆਹ ਪਾਣੀ ਇੱਕ ਮਿੰਟ।
ਨਹੀਂ, ਇਹ ਤਾਂ ਤੁਸੀਂ ਸਾਡੇ ਨਾਲ।